ਸਰ ਇੱਕ ਸਕੂਲੀ ਵਿਦਿਆਰਥਣ ਵੱਲੋਂ ਜਿਹੜਾ ਸੈਕਟਰੀ ਹਾਰਟ ਸਕੂਲ ਵਿੱਚ ਪੜ੍ਹਦੀ ਸੀ ਉਹਦੇ ਵੱਲੋਂ ਆਪਣੇ ਪਿਤਾ ਦਾ ਜਿਹੜਾ ਪਸੌਲ ਲਿਆਂਦਾ ਗਿਆ ਸੀਗਾ ਸਰ ਉਹ ਪੁਲਿਸ ਕੋਲ ਮਾਮਲਾ ਪੁਜਿਆ ਸਰ ਕੀ ਕਾਰਵਾਈ ਕੀਤੀ ਮੇਰੇ ਕੋਲ ਇੱਕ ਮਾਮਲਾ ਨਾ ਸੋਸ਼ਲ ਮੀਡੀਆ ਤੇ ਵੀ ਇੱਕ ਵਾਇਸ ਰਿਕਾਰਡਿੰਗ ਆਈ ਉਸ ਅਪਰੰਤ ਜਿਹੜਾ ਸੀ ਸਕੂਲ ਨਾਲ ਵੀ ਸੰਪਰਕ ਕੀਤਾ ਤੇ ਸਕੂਲ ਵੱਲੋਂ ਇੱਕ ਐਪਲੀਕੇਸ਼ਨ ਦਿੱਤੀ ਗਈ ਜਿਹੜੇ ਸਰਬਜੀਤ ਸਿੰਘ ਕਲਸੀਆ ਦੇ ਰਹਿਣ ਵਾਲੇ ਨੇ ਇਹਨਾਂ ਦੀ ਛੋਟੀ ਬੱਚੀ ਆ ਜਿਹੜੀ 7th ਕਲਾਸ ਦੀ ਸਟੂਡੈਂਟ ਹੈ ਉਹ ਆਪਣੇ ਘਰੋਂ ਆਪਣੇ ਪਿਤਾ ਦਾ ਲਾਇਸੈਂਸੀ ਵੈਪਨ ਆਪਣੇ ਬੈਗ ਦੇ ਵਿੱਚ ਪਾ ਕੇ ਲੈ ਆਉਂਦੀ ਹੈ ਜਿਸ ਵੰਦੀ ਪੇਰੈਂਟਸ ਵੱਲੋਂ ਸਕੂਲ ਐਡਮਿਨਿਸਟ੍ਰੇਸ਼ਨ ਨਾਲ ਗੱਲ ਕੀਤੀ ਜਾਂਦੀ ਹੈ ਤਾਂ ਉਹ ਬੈਗ ਚੋਂ ਕੱਢ ਕੇ ਆਪਣੇ ਡੱਬੇ ਤੇ ਲਾ ਲੈਂਦੀ ਹੈ ਤੇ ਚੈੱਕ ਕਰਕੇ ਸਕੂਲ ਵੱਲੋਂ ਜਿਹੜੇ ਉਹਦੇ ਪੇਰੈਂਟਸ ਨੂੰ ਇਹ ਵੈਪਨ ਵਾਪਸ ਕੀਤਾ ਗਿਆ ਸੋ ਇਸ ਸੰਬੰਧੀ ਥਾਣਾ ਭੀਖੀ ਵਿਖੇ ਸਰਬਜੀਤ ਸਿੰਘ ਦੇ ਉੱਤੇ ਜਿਹੜੀ ਐਫ ਆਈ ਆਰ ਦਰਜ ਕਰ ਲਈ ਕਿਉਂਕਿ ਸਕੂਲ ਦੇ ਵਿੱਚ ਬੱਚਿਆਂ ਦਾ ਪਿਸਟਲ ਲੈ ਕੇ ਆਉਣਾ ਇਹ ਕੋਈ ਛੋਟੀ ਗੱਲ ਨਹੀਂ ਇਹਦੀ ਗਹਿਰਾਈ ਨਾਲ ਜਿਹੜੀ ਉਹ ਤਫ਼ਤੀਸ਼ ਕੀਤੀ ਜਾ ਰਹੀ ਹੈ ਹਰ ਇੱਕ ਟੈਕਨੀਕਲ ਐਂਗਲ ਨਾਲ ਇਹਦੀ ਪੜਤਾਲ ਕੀਤੀ ਜਾਊਗੀ ਕਿ ਉਹ ਉਹ ਲੜਕੀ ਵੈਪਨ ਕਿਉਂ ਲੈ ਕੇ ਆਈ ਉਹਦਾ ਲੈ ਕੇ ਆਉਣ ਦਾ ਰੀਜ਼ਨ ਕੀ ਸੀ ਸੋ ਇਹਦੀ ਤਫ਼ਤੀਸ਼ ਆ ਜਿਹੜੀ ਉਹ ਜਾਰੀ ਹੈ ਸਰ ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਸਕੂਲ ਪ੍ਰਬੰਧਕਾਂ ਵੱਲੋਂ ਇੱਕ ਅੰਗੇਲੀ ਕੀਤੀ ਗਈ ਕਿਉਂਕਿ 1:30 ਵਜੇ ਦੀ ਘਟਨਾ ਹੈ ਤੇ 8:46 ਮਿੰਟ ਤੇ ਦਰਖਾਸਤ ਜਿਹੜੀ ਥਾਣਾ ਪਿੱਖੇਵੰਡ ਵਿੱਚ ਪਹੁੰਚਦੀ ਹੈ ਬਿਲਕੁਲ ਜੀ ਬਿਲਕੁਲ ਸਾਨੂੰ ਵੀ ਇਨਫੋਰਮੇਸ਼ਨ ਜਿਹੜੀ ਆ ਮੀਡੀਆ ਰਾਹੀਂ ਮਿਲੀ ਹੈ ਤੇ ਫੇਰ ਅਹੀਂ ਸਕੂਲ ਐਡਮਿਨਿਸਟ੍ਰੇਸ਼ਨ ਨੂੰ ਜਿਹੜੀ ਜਦੋਂ ਪੁੱਛ ਪੜਤਾਲ ਕੀਤੀ ਤੇ ਫੇਰ ਹੀ ਇਹਨਾਂ ਵੱਲੋਂ ਜਿਹੜੀ ਐਪਲੀਕੇਸ਼ਨ ਜਿਹੜੀ ਆ ਥਾਣੇ ਨੂੰ ਨੋਟ ਕੀਤੀ ਗਈ ਜਦੋਂ ਕਿ ਸਕੂਲ ਨੂੰ ਚਾਹੀਦਾ ਸੀਗਾ ਵੀ ਇਦਾਂ ਦੀ ਘਟਨਾ ਜਿਹੜੀ ਆ ਤੁਰੰਤ ਪੁਲਿਸ ਨੂੰ ਇਨਫੋਰਮੇਸ਼ਨ ਦਿੰਦੇ ਜਿਹੜਾ ਵੈਪਨ ਇਹਨਾਂ ਨੇ ਫਾਦਰ ਨੂੰ ਦੇ ਦਿੱਤਾ ਉਹ ਫਾਦਰ ਨੂੰ ਦੇਣ ਦੀ ਬਜਾਏ ਪੁਲਿਸ ਦੇ ਹੈਂਡਓਵਰ ਕਰਦੇ ਤੇ ਮੌਕੇ ਤੇ ਪੜਤਾਲ ਹੁੰਦੀ ਇਹ ਕਿਸ ਤਰੀਕੇ ਨਾਲ ਵੈਪਨ ਜਿਹੜਾ ਉਹ ਥਾਣੇ ਦੇ ਆਪਣੇ ਸਕੂਲ ਦੇ ਵਿੱਚ ਆਇਆ ਸੋ ਹੁਣ ਵੀ ਇਹਦੀ ਜਿਹੜੀ ਪੜਤਾਲ ਉਹ ਤੱਥਾਂ ਦੇ ਆਧਾਰ ਤੇ ਕਰ ਕਰਕੇ ਤੇਦੀ ਕਾਨੂੰਨੀ ਕਾਰਵਾਈ ਜਿਹੜੀ ਅਮਲ ਚ ਲੈਣੀ ਜੋ ਪਰਚਾ ਵਗੈਰਾ ਦਰਜ ਕਰਤਾ ਬਿਲਕੁਲ ਜੀ ਐਫ ਆਈ ਆਰ ਜਿਹੜੀ ਆ ਉਹ ਥਾਣੇ ਪਿੱਖੀਵਿੰਡ ਦੇ ਵਿੱਚ ਅਦੇ ਫਾਦਰ ਦੇ ਉੱਤੇ ਦਰਜ ਰਜਿਸਟਰ ਹੋ ਚੁੱਕੀ ਆ ਜਿਹਦੀ ਤਫਤੀਸ਼ ਚੱਲੀ ਸਰ ਜੀ ਇਹ ਬਾਤ ਜਦੋਂ ਪੇਰੈਂਟਸ ਆਕਰ ਇਨਕੁਆਰੀ ਕੇ ਲਈ ਆਇਆ ਹੈ ਇਨਕੁਆਰੀ ਨੇ ਮੈਨੇ ਪੁੱਛਿਆ ਇਹ ਬਾਈ ਮਿਸਟੇਕ ਹੈ ਬੱਚੋ ਨੇ ਹਮਾਰਾ ਲਾਇਸੈਂਸ ਲਾਇਸੈਂਸ ਵਾਲਾ जो गोलबोर है वो, वो लेकर आया है ऐसे हमें शक है ठीक है ना तो फिर हमने बच्चों का जब देख बैग चेक कर रहे तब मुझे वो मिला वो, वो मुझे ने बच्चों ने खुद पेरेंट्स को हैंड ओवर कर दिया ये मेरे पास से बोल कर इतना ही बात हुआ कितने बजे दिक्कत कटना है मैडम हाँ स्कूल टाइम वन 130 ਮੇ ਪੇਰੈਂਟਸ ਆਏ ਤੇ 145 50 ਤੱਕ ਇਹ ਬਾਤ ਹੋ ਗਈ ਹੈ ਮੈਡਮ ਜਦੋਂ ਤੱਕ ਚੁੱਟੀ ਵੀ ਹੋ ਗਿਆ ਉਸ ਨੂੰ ਬੱਚੇ ਬੋਲ ਰਹੇ ਹਨ ਕਿ ਉਹ ਉਹ ਉਸ ਲੜਕੀ ਨੇ ਵਿਵਾਰਲ ਨਿਕਾਲਾ ਔਰ ਬੱਚੋ ਕੋ ਡਰਾਇਆ ਦਮ ਕਾ ਐਸੀ ਕੋਈ ਬਾਤ ਹੋਈ ਕਿਆ ਨਹੀਂ ਨਹੀਂ ਸਰ ਇਸ ਤਰ੍ਹਾਂ ਦੀ ਬਾਤ ਉੱਚ ਵੀ ਹੋਆ ਨਹੀਂ ਇਹ ਉਹ ਹਮਾਰਾ ਜਾਣਕਾਰੀ ਮੇ ਕੁਝ ਵੀ ਨਹੀਂ ਹੈ ਤਬ ਤੱਕ ਚੁੱਟੀ ਵੀ ਹੋ ਗਈ ਹੈ ਠੀਕ ਹੈ ਨਾ ਮੈਮ ਜਦੋਂ ਇਹ ਘਟਨਾ ਸਾਰੀ ਵਾਪਸ ਦੀ ਆ 130 ਤੇ ਜਦੋਂ ਮਤਲਬ ਕਿ ਲੱਭ ਜਾਂਦਾ ਹੈ ਜਾਂ ਉਹਦੇ ਪੇਰੈਂਟਸ ਆ ਜਾਂਦੇ ਆ ਫਿਰ ਪੁਲਿਸ ਨੂੰ ਉਸ ਟਾਈਮ ਕਿਉਂ ਨਹੀਂ ਸੂਚਿਤ ਕੀਤਾ ਜਾਂਦਾ ਸ਼ਾਮ ਨੂੰ क्यों 8:00 बजे तक करीब जड़ा ज तरकात जेड़ी वो दीती जांदी वो उसी टाइम पर ये हमारा संत पापा का जो वो पोप का पोप फ्यूनरल का प्रोग्राम था फादर जी ने वो जो उसके लिए गया हुआ था ठीक है ना जो स्कूल का डायरेक्टर है और मैं भी प्रेयर अटेंड करना था और उसके बाद اور یہ بچے نے کبھی پیرنٹس نے کوئی چیز بچے سے گم ہو گیا وہ اس طرح بیگ میں سے لینے کے لیے تو اجات ہیں۔ میں نے ایک دم دیکھا بھی نہیں ہے کہ یہ میمو کیڑا رولور سیگا ਤੁਸੀਂ پولیس کو ہینڈ اوور کیتا یا اودے ماں پیو لے گیا سی او دا پتہ لگ گیا۔ پیرنٹس نے لے لیا میں نے ان کے پاس ہے بول رہے تھے پیرنٹس نے خودا کو لے لیا مجھ سے میں نے نہیں کچھ आगे से कभी नहीं और स्कूल आगे से कुछ कर रहा है भी ऐसी घटना आगे ना हो बच्चों को भी ब्रीफ कर रहे हैं हाँ नाउ वी हैव सस्पेंडेड दैट गर्ल फ्रॉम द स्कूल एंड वी हैव मेड ए टीम फॉर इन्वेस्टिगेशन एंड फॉर दर थिंग्स एंड वी हैव मेड ए कंप्लेंट टू द पुलिस ऑल्सो ओके स्टेशन या ਤੇ ਮੈਮ ਜਿਵੇਂ ਮੰਨ ਲਓ ਵੀ ਅਚਾਨਕ ਹੀ ਘਟਨਾ ਜੇ ਮੰਨ ਲਓ ਉਥੇ ਕੋਈ ਰਿਵਾਲਵਰ ਦੇ ਨਾਲ ਗੋਲੀ ਚੱਲ ਜਾਂਦੀ ਜਾਂ ਉਥੇ ਕੁਝ ਕਿਸੇ ਨੂੰ ਕੇ ਟੀਚਰ ਨੂੰ ਵੀ ਗੋਲੀ ਲੱਗ ਸਕਦੀ ਕਿਸੇ ਨੂੰ ਵੀ ਤੁਹਾਨੂੰ ਲੱਗਦਾ ਨਹੀਂ ਆ ਵੀ ਇਸ ਚੀਜ਼ ਨੂੰ ਤੁਰੰਤ ਜਿਹੜਾ ਆ ਪੁਲਿਸ ਨੂੰ ਸੂਚਿਤ ਕਰਨਾ ਚਾਹੀਦਾ ਸੀਗਾ ਸ਼ਾਮੀ ਹੀ ਕਿਉਂ 4-5 ਘੰਟੇ ਬਾਅਦ ਜਦੋਂ ਇਹ ਮਾਮਲਾ ਜਿਹੜਾ ਸੋਸ਼ਲ ਮੀਡੀਆ ਤੇ ਵਾਇਰਲ ਹੁੰਦਾ ਤਾਂ ਉਸ ਤੋਂ ਬਾਅਦ ਜਿਹੜਾ ਕੰਪਲੇਨਟ ਜਿਹੜੀ ਜਾਂਦੀ ਹੈ ਸਾਡਾ ਸਰ ਦੇਖੋ ਨਾ ਇਹ ਇਹ ਬਾਤ ਹੈ ਇਸ ਤਰ੍ਹਾਂ ਹੋ ਗਈ ਹੈ ਕਿ ਮੇਰੇ ਕੋ ਕਿਹ ਪਤਾ ਹੁੰਦਾ ਕਿ ਇਹ ਲਾਈਵ ਹੈ ਕਿ ਆ ਹੈ ਕਿਸ ਤਰ੍ਹਾਂ ਇਹ ਪੇਰੈਂਟਸ ਕبھی-ਕبھی ਬੱਚੋ ਨੇ चीज घर से लेकर आता होता है वो पे, पेरेंट्स को हैंड ओवर करते होते हैं ना कभी मोबाइल लेकर आया कभी गाड़ी का चाबी लेकर आ कभी वो कोई चीज पेरेंट्स का जिम्मेवारी बनता है ना बैग में क्या भेज रहे हैं क्या नहीं भेज रहे वो देखने के लिए हाँ तो फिर अभी देखो जब छुट्टी का टाइम भी हो गया जल्दी में बच्चे सारे चले गए है इन्वेस्टिगेशन करने के लिए पूछने के लिए मेरे पास भी टाइम भी तो नहीं हो रहे थे चुटी के पहले होते तो चलो ठीक है, ठीक हम बुलाकर पूछना ये सारे कुछ है। डायरेक्टर टू कम एंड डिस्कस वी थिंग्स लड़की को स्कूल okay? से निकाल दिया वी है इन्वेस्टिगेशन टाइम है ना सो so, that what वी विल सी दैट वट विल ओके थैंक यूरबानी